1158 ਦੀ ਭਰਤੀ ਹੁਣੇ ਕੀਤੀ ਗਈ ਹੈ। ਰਾਤੋਂ ਰਾਤ ਉਹਨਾਂ ਨੂੰ ਜੁਆਇਨ ਕਰਾਇਆ ਗਿਆ ਹੈ ਤੇ ਸਾਡੀਆਂ ਖਾਲੀ ਪੋਸਟਾਂ ਸ਼ੋਅ ਕੀਤੀਆਂ ਗਈਆਂ ਗੈਸਟ ਫੈਕਲਟੀ ਪ੍ਰੋਫੈਸਰ ਦੀਆਂ। ਅੱਜ ਸਾਨੂੰ ਨਹੀਂ ਪਤਾ ਅਸੀਂ ਅੰਦਰ ਹੈਗੇ ਹਾਂ ਕਿ ਬਾਹਰ ਹਾਂ, ਸਾਨੂੰ ਕੁਝ ਨਹੀਂ ਪਤਾ ਕਿ ਅਸੀਂ ਕਿੱਥੇ ਖੜੇ ਹਾਂ।
ਇਹੋ ਜਿਹੀ ਕਿਹੜੀ ਗੱਲ ਸੀ ਜਿਹੜੀ ਰਾਤ ਨੂੰ ਜੁਆਇਨ ਕਰਵਾਉਣਾ ਪੈ ਗਿਆ ਇਹਨਾਂ ਤੋਂ? ਤਾਂ ਪਤਾ ਨਹੀਂ, ਮੈਨੂੰ ਨਹੀਂ ਸਮਝ ਆਈ ਇਹ ਆਮ ਆਦਮੀ ਪਾਰਟੀ ਦੀ ਗੱਲ।
ਲੱਗਦਾ ਕਿ ਆਪ ਸਰਕਾਰ ਉਹ ਹਰੇ ਪੈਨ ਦੀ ਗੱਲ ਕਰਦੇ ਕਰਦੇ ਜਦੋਂ ਉਹ ਚੋਣ ਪ੍ਰਚਾਰ ਕਰ ਰਹੇ ਸੀ, ਉਹ ਕਿਤੇ ਉੱਥੇ ਹੀ ਰੱਖ ਕੇ ਭੁੱਲ ਗਏ।
ਅਧਿਆਪਕ ਹੈ, ਉਹ ਵੱਧ ਤੋਂ ਵੱਧ 70-80 ਜਵਾਕਾਂ ਨੂੰ ਪੜ੍ਹਾ ਸਕਦਾ ਹੈ, ਪਰ ਸਾਡੇ ਜਿਹੜੇ ਪ੍ਰੋਫੈਸਰ ਹੈ ਉਹ 300 400 ਜਵਾਕਾਂ ਨੂੰ ਵੀ ਪੜ੍ਹਾਉਂਦੇ ਹੈਗੇ ਆ।
ਉਹਨਾਂ ਤੇ ਨਵੇਂ ਪ੍ਰੋਫੈਸਰ ਲੈ ਕੇ ਆਓ, ਪਰ ਕਮ ਸੇ ਕਮ ਜਿਹੜੇ ਇੰਨੇ ਸਾਲਾਂ ਤੋਂ ਪੜ੍ਹਾ ਰਹੇ ਆ, ਜਿਨ੍ਹਾਂ ਨੇ ਆਪਦੀ ਅੱਧੀ ਲਾਈਫ ਹੀ ਇਸ ਚੀਜ਼ ਨੂੰ ਦੇ ਦਿੱਤੀ ਹੈ, ਉਹਨਾਂ ਨੂੰ ਤਾਂ ਪੱਕੇ ਕਰੋ ਕਮ ਸੇ ਕਮ।
ਸਾਡੇ ਕਾਲਜ 'ਚ ਇੱਕ ਪ੍ਰੋਫੈਸਰ ਆਏ ਆ ਜੀ, ਉਹਨਾਂ ਦੀ ਸੰਡੇ ਨੂੰ ਜੁਆਇਨਿੰਗ ਹੋਈ ਹੈ। ਸੰਡੇ ਨੂੰ ਕਿਹੜੀ ਜੁਆਇਨਿੰਗ ਹੁੰਦੀ ਹੈ?
ਇੱਕ ਨੌਜਵਾਨ ਪੀੜ੍ਹੀ ਪੜ੍ਹ ਰਹੀ ਹੈ, ਫਿਰ ਉਹ ਐਂ ਹੀ ਸੋਚਣਗੇ ਇਹਦੇ ਨਾਲ ਚੰਗਾ ਇੰਨਾ ਪੜ੍ਹ ਕੇ ਤਾਂ ਅਸੀਂ ਬਾਹਰ ਹੀ ਜਾ ਵੜੀਏ। ਜੇ ਇੰਨਾ ਪੜ੍ਹ ਕੇ 10 ਸਾਲ ਇੱਥੇ ਵੇਸਟ ਕਰਨੇ, ਉਹ 10 ਸਾਲ ਉੱਥੇ ਦਿਹਾੜੀਆਂ ਕਰਕੇ ਪੈਸੇ ਵਧੀਆ ਕਮਾ ਲਾਂਗੇ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਪੰਜਾਬ ਸਰਕਾਰ ਬਣਨ ਤੋਂ ਬਾਅਦ ਹਾਲਾਤ ਬਦਲਨੇ ਸੀ, ਕਿਉਂਕਿ ਜਿਹਨਾਂ ਨੇ ਸਰਕਾਰ ਬਣਾਈ ਸੀ, ਆਮ ਆਦਮੀ ਪਾਰਟੀ ਵੱਲੋਂ ਪਹਿਲਾਂ ਸਰਕਾਰ ਬਣਨ ਤੋਂ ਬਹੁਤ ਵੱਡੇ ਵੱਡੇ ਵਾਅਦੇ ਕੀਤੇ ਗਏ ਸੀ ਤੇ ਇਹ ਵੀ ਕਿਹਾ ਸੀ ਕਿ ਜਦੋਂ ਸਾਡੀ ਸਰਕਾਰ ਬਣੀ, ਅਸੀਂ ਸੱਤਾ 'ਚ ਆਏ ਤਾਂ ਕੋਈ ਵੀ ਧਰਨਾ ਪ੍ਰਦਰਸ਼ਨ ਨਹੀਂ ਹੋਊਗਾ। ਖਾਸ ਕਰ ਸਿਹਤ ਸਹੂਲਤਾਂ ਤੇ ਐਜੂਕੇਸ਼ਨ ਦੇ ਬਾਰੇ ਵਿਸ਼ੇਸ਼ ਤੌਰ ਤੇ ਗੱਲਬਾਤ ਕੀਤੀ ਗਈ ਸੀ। ਅੱਜ ਰਜਿੰਦਰਾ ਕਾਲਜ ਦੇ ਸਾਹਮਣੇ ਗੈਸਟ ਫੈਕਲਟੀ ਜਿਹੜੇ ਪ੍ਰੋਫੈਸਰ ਨੇ, ਉਹਨਾਂ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ। ਆਪਾਂ ਗੱਲਬਾਤ ਕਰਦੇ ਹਾਂ, ਆਖਰ ਮਾਮਲਾ ਕੀ ਆ, ਕਿਉਂ ਉਹਨਾਂ ਨੂੰ ਸੜਕਾਂ ਤੇ ਉਤਰਨਾ ਪਿਆ? ਕੀ ਨਾਮ ਆ ਜੀ ਤੁਹਾਡਾ?
ਮੇਰਾ ਨਾਮ ਸਮਰਦੀਪ ਕੌਰ ਹੈ।
ਕੀ ਕਹਿਣਾ ਚਾਹੁੰਦੇ ਅੱਜ ਤੁਸੀਂ ਵੀ ਰਜਿੰਦਰਾ ਕਾਲਜ ਦੇ ਸਾਹਮਣੇ ਜਿਹੜਾ ਧਰਨਾ ਪ੍ਰਦਰਸ਼ਨ ਕਰਦੇ ਆ, ਆਖਰ ਮਾਮਲਾ ਕੀ ਹੈ?
ਸਰ, ਇਹ ਧਰਨਾ ਨਾ 1158 ਦੀ ਭਰਤੀ ਹੁਣੇ ਕੀਤੀ ਗਈ ਹੈ। ਰਾਤੋਂ ਰਾਤ ਉਹਨਾਂ ਨੂੰ ਜੁਆਇਨ ਕਰਾਇਆ ਗਿਆ ਹੈ ਤੇ ਸਾਡੀਆਂ ਖਾਲੀ ਪੋਸਟਾਂ ਸ਼ੋਅ ਕੀਤੀਆਂ ਗਈਆਂ ਗੈਸਟ ਫੈਕਲਟੀ ਪ੍ਰੋਫੈਸਰ ਦੀਆਂ, ਜੋ ਕਈ ਸਾਲਾਂ ਤੋਂ ਇੱਥੇ ਪੜ੍ਹਾ ਰਹੇ ਹੈ ਤੇ ਬਹੁਤ ਸਾਰੇ ਐਲੀਜੀਬਲ ਆ ਅਸੀਂ ਸਾਰੇ, ਕਿਉਂਕਿ ਅਸੀਂ ਵੀ, ਮੈਂ PhD ਹਾਂ, ਮੈਂ ਨੈਟ ਹਾਂ, ਤੇ ਪਰ ਸਾਡੀ ਜਿਹੜੀ ਕੁਆਲੀਫਿਕੇਸ਼ਨ ਹੈ ਉਹਦਾ ਕੋਈ ਮੁੱਲ ਨਹੀਂ ਪਾਇਆ ਜਾ ਰਿਹਾ ਤੇ ਸਾਨੂੰ ਬਾਹਰ ਦਾ ਰਸਤਾ ਦਿਖਾਇਆ ਜਾ ਰਿਹਾ। ਸਰਕਾਰ ਨੇ ਕਿਹਾ ਸੀ ਕਿ ਤੁਹਾਨੂੰ ਸੇਵਾਵਾਂ ਤੁਹਾਡੀਆਂ ਜਾਰੀ ਰੱਖੀਆਂ ਜਾਣਗੀਆਂ, ਪਰ ਹਜੇ ਤੱਕ ਇਹੋ ਜਿਹੀ ਕੋਈ ਵੀ ਨੀਤੀ ਨਹੀਂ ਆਈ ਕਿ ਸਾਡੀਆਂ ਪੋਸਟਾਂ ਖਾਲੀ ਸ਼ੁਰੂ ਕਰਕੇ ਦਿਖਾ ਕੇ ਤੇ ਸਾਨੂੰ ਕੋਈ ਉਹਨਾਂ ਨੇ ਕੋਈ ਨੀਤੀ ਬਣਾਈ ਹੋਵੇ ਵੀ ਤੁਹਾਨੂੰ ਕਿੱਥੇ ਆ। ਅੱਜ ਸਾਨੂੰ ਨਹੀਂ ਪਤਾ ਅਸੀਂ ਅੰਦਰ ਹੈਗੇ ਹਾਂ ਕਿ ਬਾਹਰ ਆ, ਸਾਨੂੰ ਕੁਝ ਨਹੀਂ ਪਤਾ ਕਿ ਅਸੀਂ ਕਿੱਥੇ ਖੜੇ ਹਾਂ।
ਸਰਕਾਰ ਵੱਲੋਂ ਲਗਾਤਾਰ ਖਾਸ ਕਰ ਸਿਹਤ ਬਾਰੇ ਤੇ ਐਜੂਕੇਸ਼ਨ ਬਾਰੇ ਗੱਲਬਾਤ ਕੀਤੀ ਜਾਂਦੀ ਸੀ ਵੀ ਜਦੋਂ ਅਸੀਂ ਸੱਤਾ 'ਚ ਆਏ, ਖਾਸ ਕਰ ਆਮ ਆਦਮੀ ਪਾਰਟੀ ਦੀ ਗੱਲ ਕੀਤੀ ਜਾਵੇ, ਤਾਂ ਕਿਸੇ ਨੂੰ ਧਰਨਾ ਪ੍ਰਦਰਸ਼ਨ ਨਹੀਂ ਕੀਤਾ ਜਾਊਗਾ। ਲੱਗਦਾ ਵੀ ਹੁਣ ਜਿਹੜਾ ਤੁਹਾਡਾ ਭਵਿੱਖ ਆ ਉਹ ਖਤਰੇ 'ਚ ਨਜ਼ਰ ਆਉਂਦਾ?
ਸਰ ਹਾਂਜੀ, ਬਿਲਕੁਲ ਸਾਡਾ ਭਵਿੱਖ ਖਤਰੇ 'ਚ ਹੈ। ਰੋਜ਼ ਅਸੀਂ ਦੇਖਦੇ ਹਾਂ, ਜਿਵੇਂ ਕੰਪਿਊਟਰ ਅਧਿਆਪਕ ਵੀ ਅਸੀਂ ਦੇਖਦੇ ਹਾਂ ਰੋਜ਼ ਧਰਨਿਆਂ ਦੇ ਵਿੱਚ ਨੇ, ਅਸੀਂ ਵੀ ਹਾਂ, ਬਹੁਤ ਰੋਜ਼ ਆਪਾਂ ਦੇਖਦੇ ਹਾਂ ਕਿ ਰੋਜ਼ ਹੀ ਧਰਨੇ ਲੱਗ ਰਹੇ ਹੈ। ਹਰੇਕ ਵਿਭਾਗ ਹੈ ਜਿਹੜਾ, ਜ਼ਰੂਰੀ ਨਹੀਂ ਕਿ ਇੱਥੇ ਚੰਗੇ ਕੰਮ ਕੀਤੇ ਜਾ ਰਹੇ ਹੋਣਗੇ, ਪਰ ਕਈ ਜਿਹੜੀਆਂ ਥਾਵਾਂ ਨੇ ਉੱਥੇ ਅਜੇ ਜਿਹੜੀ ਪਾਲਿਸੀਜ਼ ਹੈ ਇਹਨਾਂ ਦੁਆਰਾ ਕੰਮ ਕਰਨ ਦੀ ਲੋੜ ਹੈ। ਅਸੀਂ ਸਰਕਾਰ ਨੂੰ ਇਹ ਵਾਅਦਾ ਉਹਨਾਂ ਦਾ ਯਾਦ ਕਰਾਉਣਾ ਚਾਹੁੰਦੇ ਹਾਂ ਕਿ ਉਹਨਾਂ ਨੇ ਸਾਨੂੰ ਕਿਹਾ ਸੀ ਤੁਹਾਡੀਆਂ ਸੇਵਾਵਾਂ ਜਾਰੀ ਰਹਿਣਗੀਆਂ, ਪਰ ਅੱਜ ਸਰਕਾਰ ਇਹਦੇ ਤੇ ਚੁੱਪ ਕਿਉਂ ਆ?
ਇੱਕ ਜਿਹੜੀ ਭਰਤੀ ਕੀਤੀ ਆ 1158, ਉਹਨਾਂ ਨੂੰ ਰਾਤ ਨੂੰ ਜੁਆਇਨਿੰਗ ਕਰਵਾਈ ਗਈ, ਇਹਨੂੰ ਕਿਵੇਂ ਦੇਖਦੇ ਹੋ?
ਹਾਂਜੀ ਸਰ, ਕੁਐਸਚਨ ਹੀ ਇਹ ਹੈ ਕਿ ਜੇ ਉਹ ਐਡੇ ਹੀ ਸਹੀ ਭਰਤੀ ਸੀ ਤਾਂ ਉਹਨਾਂ ਨੂੰ ਦਿਨੇ ਭਰਤੀ ਕਰਾਉਣ 'ਚ ਕੀ ਹਰਜ ਸੀਗਾ? ਜਦੋਂ ਸਰਕਾਰ ਨੇ ਪਹਿਲਾਂ ਹਾਈ ਕੋਰਟ ਨੇ ਇਹਦੇ ਤੇ ਰੋਕ ਲਗਾ ਦਿੱਤੀ ਸੀ, ਤਾਂ ਫਿਰ ਹੁਣ ਜਦੋਂ ਸੁਪਰੀਮ ਕੋਰਟ ਨੇ ਇਹਨਾਂ ਨੂੰ ਕਰਤਾ ਕਿ ਇਹ ਭਰਤੀ ਸਹੀ ਹੈ, ਤੇ ਜੇ ਵਾਕਈ ਸਹੀ ਸੀਗੀ, ਜਦ ਕਿ ਉਹਦੇ 'ਚ ਇੰਨੀਆਂ ਤਰੁੱਟੀਆਂ, ਹਜੇ ਵੀ ਉਹਨਾਂ ਦੀ ਜਿਹੜੀ ਜੱਜਮੈਂਟ ਆਈ ਹੈ ਉਹਦੇ ਤੇ ਪਤਾ ਨਹੀਂ ਗਾਂਹ ਕੀ ਹੋਊਗਾ, ਪਰ ਫਿਰ ਵੀ ਇਹਨਾਂ ਨੇ ਫਿਰ ਕਰਵਾਇਆ ਕਿਉਂ? ਫਿਰ ਦਿਨੇ ਕਿਉਂ ਨਹੀਂ ਸੀ ਕਰਵਾ ਸਕਦੇ? ਇਹਦੇ ਵਿੱਚ ਕੀ ਕਮੀਆਂ ਪਾਈਆਂ ਸੀ ਗਈਆਂ ਨੇ ਜਿਹੜੀਆਂ ਕਿ ਇਹਨਾਂ ਨੂੰ ਖੁਦ ਨੂੰ ਪਤਾ ਹੈ ਕਿ ਅਸੀਂ ਗਲਤ ਕਰ ਰਹੇ ਹਾਂ, ਪਰ ਇਹ ਫਿਰ ਵੀ ਇਹ ਸਾਰਾ ਕੁਝ ਜਿਹੜਾ ਹੈ ਇਸ ਸਮਾਜ ਦੇ ਵਿੱਚ ਹੋ ਰਿਹਾ ਹੈ, ਜਿਹੜਾ ਕਿ ਬਹੁਤ ਹੀ ਸ਼ਰਮਨਾਕ ਹੈ।
ਸਰਕਾਰ ਸੱਤਾ 'ਚ ਆਈ ਆਮ ਆਦਮੀ ਪਾਰਟੀ, ਕਿਵੇਂ ਉਮੀਦਾਂ ਸੀ ਜਦੋਂ ਸਰਕਾਰ ਬਣੀ ਆ? ਲੱਗਦਾ ਬਹੁਤ ਸਾਰੇ ਲੋਕ ਕਹਿੰਦੇ ਨੇ ਵੀ ਸਾਨੂੰ ਬਹੁਤ ਉਮੀਦਾਂ ਸੀ, ਦੂਜੀਆਂ ਸਰਕਾਰਾਂ ਨਾਲੋਂ ਵੱਧ ਉਮੀਦਾਂ ਸੀ ਇਹ ਕੰਮ ਕਰਨਗੇ, ਪਰ ਆਉਣ ਤੋਂ ਬਾਅਦ ਕਿਵੇਂ ਮਹਿਸੂਸ ਕੀਤਾ?
ਸਰ, ਅਸੀਂ ਯੂਥ ਨੇ ਹੀ ਜ਼ਿਆਦਾ ਇਹਨਾਂ ਨੂੰ ਸਪੋਰਟ ਕੀਤੀ ਹੈ। ਈਵਨ ਸਾਡੇ ਘਰ ਦੇ ਵੀ ਕਹਿ ਦਿੰਦੇ ਸੀਗੇ ਵੀ ਉਹ ਪੁਰਾਣੀਆਂ ਪਾਰਟੀਆਂ ਨੇ, ਇਹਨਾਂ ਦਾ ਪਤਾ ਨਹੀਂਗਾ, ਪਰ ਅਸੀਂ ਬਹੁਤ ਕਿਹਾ ਕਿ ਨਹੀਂ, ਇਹਨਾਂ ਨੇ ਹੀ, ਇਹ ਪੜ੍ਹੇ ਲਿਖੇ ਹੋਣਗੇ, ਇਹਨਾਂ ਨੇ ਸਾਰਾ ਸਾਡਾ ਬਾਰੇ ਸੋਚਣਾ ਹੈ। ਪਰ ਸਾਨੂੰ ਅੱਜ ਆਪਦੇ ਘਰਦਿਆਂ ਨੂੰ ਜਵਾਬ ਦੇਣਾ ਔਖਾ ਹੋ ਗਿਆ ਜਦੋਂ ਉਹ ਕਹਿੰਦੇ ਕਿ ਦੇਖ ਲਓ ਕਿਵੇਂ।
ਵੀ ਜਿਵੇਂ ਪਹਿਲਾਂ ਆਪਾਂ ਨੂੰ ਲੱਗਦਾ ਸੀ ਵੀ ਚਾਹੇ ਅਕਾਲੀ ਦਲ ਸੀ ਚਾਹੇ ਕਾਂਗਰਸ ਸੀ, ਵੀ ਪੁਰਾਣੇ ਹੀ ਸੱਤਾ 'ਚ ਰਹਿੰਦੇ ਨੇ, ਵੀ ਨਵਿਆਂ ਨੂੰ ਬਿਠਾਈਏ ਕੋਈ ਚੰਗਾ ਕੰਮ ਕਰਨਗੇ, ਪਰ ਹੁਣ ਲੱਗਦਾ ਨਹੀਂ ਵੀ ਕਿਸੇ ਇਸ ਤਰ੍ਹਾਂ ਤਜਰਬੇਕਾਰ ਬੰਦੇ ਨੂੰ ਹੀ ਬਿਠਾਉਣਾ ਚਾਹੀਦਾ?
ਹਾਂਜੀ ਸਰ, ਅਸੀਂ ਤਾਂ ਇਹੀ ਸੋਚ ਕੇ ਬਿਠਾਇਆ ਸੀਗਾ ਇਹਨਾਂ ਨੂੰ, ਪਰ ਦੇਖੋ ਕਿ ਜਦੋਂ ਵੀ ਜਿਹੜਾ ਪਾਵਰ 'ਚ ਆ ਜਾਂਦਾ, ਸਾਨੂੰ ਨਹੀਂ ਲੱਗਦਾ ਕਿ ਉਹ ਸਾਡੀ ਕੋਈ ਵੀ ਗੱਲ ਸੁਣਦਾ ਹੈ ਸਮਾਜ ਦੀ। ਸਮਾਜ ਦੇ ਲੋਕਾਂ ਬਾਰੇ ਜਿਹੜਾ ਸੋਚਣਾ ਜਿਹੜਾ ਦੂਰ ਦੀ ਗੱਲ ਹੈ, ਇਹ ਆਪਣਾ ਹੀ ਫਾਇਦਾ ਫਿਰ ਸੋਚਣ ਲੱਗ ਜਾਂਦੇ ਆ ਜਦੋਂ ਸੀਟ ਤੇ ਆ ਜਾਂਦੇ ਆ, ਜਦੋਂ ਅਹੁਦੇ ਤੇ ਬੈਠ ਜਾਂਦੇ ਆ।
ਹੋਰ ਵੀ ਨੇ ਸਾਡੇ ਨਾਲ, ਕੀ ਨਾਮ ਹੈ ਮੈਮ?
ਰੀਟਾ ਅਗਰਵਾਲ ਜੀ।
ਰੀਟਾ ਜੀ, ਕੀ ਕਹਿਣਾ ਚਾਹੁੰਦੇ ਆ ਤੁਸੀਂ, ਅੱਜ ਸੜਕਾਂ ਤੇ ਉਤਰੇ ਹੋ, ਕਿਵੇਂ ਦੇਖਦੇ ਹੋ, ਕਿਉਂ ਹਾਲਾਤ ਬਣੇ ਇਸ ਤਰ੍ਹਾਂ ਦੇ?
ਸਾਡਾ ਸੜਕਾਂ ਤੇ ਉਤਰਨਾ ਮੈਨੂੰ ਲੱਗਦਾ ਬਹੁਤ ਸਾਲ ਹੋ ਗਏ ਜਾਰੀ ਹੈ। ਅਸੀਂ ਸੋਚਦੇ ਸੀ ਸਾਡਾ ਇਹ ਸ਼ਾਇਦ ਆਮ ਆਦਮੀ ਪਾਰਟੀ ਜਦੋਂ ਆ ਜਾਏਗੀ ਸਾਡਾ ਸੜਕਾਂ ਤੇ ਉਤਰਨਾ ਬੰਦ ਹੋ ਜਾਏਗਾ। ਸੱਚੀ ਗੱਲ ਦੱਸੀਏ, ਅਸੀਂ ਬਹੁਤ ਜ਼ਿਆਦਾ ਦੁਖੀ ਹਾਂ ਔਰ ਗੈਸਟ ਅਸੀਂ ਸੋਚਦੇ ਵੀ ਅਸੀਂ ਕੀ ਇਹੋ ਜਿਹਾ ਜ਼ੁਲਮ ਕਰਤਾ ਵੀ ਅਸੀਂ ਕਾਲਜ ਦੇ ਵਿੱਚ ਆ ਕੇ ਜੌਬ ਕਰ ਰਹੇ ਹਾਂ 15-15 ਸਾਲਾਂ ਤੋਂ, ਔਰ ਸਾਨੂੰ ਬਾਰ-ਬਾਰ ਜਿਹੜੀ ਸਰਕਾਰ ਆਉਂਦੀ ਹੈ ਉਦੋਂ ਸਰਕਾਰ ਤੋਂ ਮੰਗਣ ਵਾਸਤੇ ਸਾਨੂੰ ਕੁਛ ਨਾ ਕੁਛ, ਕੁਛ ਨਾ ਕੁਛ ਸਾਨੂੰ ਧਰਨੇ ਲਗਾਉਣੇ ਪੈਂਦੇ ਹੈ। ਪਰ ਹੁਣ ਜਦੋਂ ਆਮ ਆਦਮੀ ਪਾਰਟੀ ਆਈ ਸੀ, ਸੋਚਦੇ ਸੀਗੇ ਵੀ ਇਹ ਸਰਕਾਰ ਅੱਛੀ ਆਊਗੀ, ਇਹ ਸਾਡਾ ਜ਼ਰੂਰ ਸੋਚੂਗੀ, ਇਹ ਸਾਨੂੰ ਪੱਕੇ ਕਰ ਦੂਗੀ, ਇਹ ਸਾਨੂੰ ਸਾਰਾ ਕੁਝ ਦੇ ਦੂਗੀ, ਪਰ ਇਹ ਤਾਂ ਬਿਲਕੁਲ ਹੀ ਉਲਟ ਗਈ। ਮੈਂ ਕਹਿੰਦੀ ਹਾਂ ਇਸ ਤਰ੍ਹਾਂ ਸੋਚਿਆ ਹੀ ਨਹੀਂ ਸੀ ਵੀ ਇਹ ਸਾਨੂੰ ਕਹੂਗੇ ਘਰੇ ਜਾਓ, ਤੁਹਾਡੀ ਥਾਵਾਂ ਤੇ ਅਸੀਂ ਹੋਰ ਭਰ ਲਾਂਗੇ। 1158 ਨੂੰ ਜੁਆਇਨ ਕਰਾਇਆ ਰਾਤ ਨੂੰ, ਤੇ ਸੋਚੋ ਮੈਂ ਤਾਂ ਹੈਰਾਨ ਇਸ ਗੱਲ ਤੇ ਹਾਂ ਵੀ ਕਦੇ ਅੱਜ ਤੱਕ ਤੁਸੀਂ ਸੋਚਿਆ ਹੈ, ਹਿਸਟਰੀ 'ਚ ਕਦੇ ਨਹੀਂ ਹੋਇਆ ਹੋਣਾ ਵੀ ਰਾਤ ਨੂੰ 2 ਵਜੇ ਕੋਈ ਜੁਆਇਨਿੰਗ ਹੁੰਦੀ ਹੈ। ਕਦੇ ਤੁਸੀਂ ਦੇਖਿਆ ਕਿਸੇ ਨੇ ਵੀ ਜੁਆਇਨਿੰਗ ਰਾਤ ਨੂੰ? ਜੁਆਇਨਿੰਗ ਹੁੰਦੀ ਹੈ ਵਰਕਿੰਗ ਡੇ ਦੇ ਵਿੱਚ ਔਰ ਜੁਆਇਨਿੰਗ ਹੁੰਦੀ ਹੈ ਦਿਨ ਦੇ ਟਾਈਮ, ਇਹ ਪ੍ਰੋਪਰ ਵੇ ਨਾਲ ਮੈਡੀਕਲ ਹੁੰਦਾ, ਹਰ ਚੀਜ਼ ਪ੍ਰੋਪਰਲੀ। ਪਰ ਇੱਥੇ ਕੀ ਹੈ, ਰਾਤ ਨੂੰ ਸਾਰਾ ਕਾਲਜ ਖੁੱਲ੍ਹਾ ਹੈ, ਰਾਤ ਨੂੰ ਆ ਰਹੇ ਨੇ, ਜੁਆਇਨ ਕਰਾ ਰਹੇ ਨੇ। ਮਤਲਬ ਇਹੋ ਜਿਹੀ ਕਿਹੜੀ ਗੱਲ ਸੀ ਜਿਹੜੀ ਰਾਤ ਨੂੰ ਜੁਆਇਨ ਕਰਨਾ ਪੈ ਗਿਆ ਇਹਨਾਂ ਨੂੰ, ਜੁਆਇਨ ਕਰਵਾਉਣਾ ਪੈ ਗਿਆ ਇਹਨਾਂ ਤੋਂ? ਤਾਂ ਪਤਾ ਨਹੀਂ, ਮੈਨੂੰ ਨਹੀਂ ਸਮਝ ਆਈ ਇਹ ਆਮ ਆਦਮੀ ਪਾਰਟੀ ਦੀ ਗੱਲ।
ਜਿਹੜੇ ਵਿਦਿਆਰਥੀ ਆ ਤੁਹਾਡੇ ਪੜ੍ਹਾਏ ਹੋਏ, ਬਹੁਤ ਸਾਰੇ ਟੀਚਰਾਂ ਨੇ ਪੜ੍ਹਾਇਆ, ਉਹੀ ਅੱਜ ਜੁਆਇਨ ਕਰ ਰਹੇ ਆ, ਲੱਗਦਾ ਵੀ ਉਹਨਾਂ ਦਾ ਵੀ ਹੱਕ ਹੈਗਾ ਸੀ, ਉਹਨਾਂ ਨੂੰ ਵੀ ਜੁਆਇਨ ਕਰਾਉਣਾ ਚਾਹੀਦਾ ਸੀ, ਪਰ ਤੁਹਾਡੇ ਬਾਰੇ ਕੋਈ ਨਵੀਂ ਨੀਤੀ ਤਿਆਰ ਕਰਨੀ ਚਾਹੀਦੀ।
ਬਿਲਕੁਲ, ਅਸੀਂ ਉਹਨਾਂ ਦਾ ਹੱਕ ਨਹੀਂ, ਸਾਨੂੰ ਬਿਲਕੁਲ ਅਸੀਂ ਉਹਨਾਂ ਦੇ ਨਾਲ ਆ। 1158 ਬੱਚੇ ਸਾਡੇ ਹੀ ਨੇ, ਅਸੀਂ ਉਹਨਾਂ ਦੇ ਉਲਟ ਕਿਉਂ ਚੱਲਾਂਗੇ? ਅਸੀਂ ਕਹਿੰਦੇ ਠੀਕ ਹੈ, ਉਹ ਪੜ੍ਹੇ ਲਿਖੇ ਆ, ਅਸੀਂ ਪੜ੍ਹਾਏ ਆ ਉਹਨਾਂ ਨੂੰ ਵਿਚਾਰੇ, ਉਹ ਟੈਸਟ ਵੀ ਕਲੀਅਰ ਕੀਤਾ, ਸਭ ਕੁਝ ਕੀਤਾ, ਪਰ ਪਹਿਲਾਂ ਸਾਡੇ ਬਾਰੇ ਸੋਚ ਲੈਂਦੇ। ਅਸੀਂ 1145 ਬੈਠੇ ਆ, ਪਹਿਲਾਂ 1145 ਨੂੰ ਸੋਚ ਕੇ ਵੀ ਹਾਂ ਇਹ ਠੀਕ ਬੈਠੇ ਆ, ਇਹਨਾਂ ਨੂੰ ਅਸੀਂ ਕੁਝ ਕਰੀਏ, ਪਾਲਿਸੀ ਬਣਾਈਏ, ਪਾਲਿਸੀ ਦੇ ਅਧੀਨ ਸਾਨੂੰ ਲਿਆ ਕੇ ਸਾਨੂੰ ਬੇਸਿਕ ਸਾਰਾ ਕੁਝ ਸਾਨੂੰ ਦੇ ਕੇ ਸਾਡੇ ਜਿੰਨੇ ਵੀ ਹੱਕ ਬਣਦੇ ਸੀ, ਉਸ ਤੋਂ ਬਾਅਦ ਜਿੰਨੀਆਂ ਖਾਲੀ ਬਚਦੀਆਂ ਸੀ ਲਾ ਲੈਂਦੇ, ਪੋਸਟਾਂ ਵਧਾ ਲੈਂਦੇ, ਜੋ ਵੀ ਕਰਨਾ ਸੀ, ਸਾਨੂੰ ਕੋਈ ਪ੍ਰੋਬਲਮ ਨਹੀਂ, ਪਰ ਸਾਨੂੰ ਤਾਂ ਕੁਝ ਕਰਦੇ ਨਾ। ਸਾਨੂੰ ਤਾਂ ਸੜਕਾਂ 'ਤੇ ਲਿਆਉਣ ਲਈ ਮਜਬੂਰ ਕਰਤਾ। ਸੜਕਾਂ 'ਤੇ ਅਸੀਂ ਬੈਠੇ ਹਾਂ ਅੱਜ, ਸਾਡੇ ਨਾਲ ਬੱਚੇ ਬੈਠੇ, ਤੁਸੀਂ ਦੇਖੋ ਕੀ ਹਾਲ ਕਰਤਾ ਸਾਡਾ ਇਹਨਾਂ ਨੇ, ਇਸ ਸਰਕਾਰ ਨੇ।
ਹੋਰ ਵੀ ਨੇ ਸਾਡੇ। ਮੈਮ, ਕੀ ਨਾਮ ਹੈ ਤੁਹਾਡਾ?
ਡਾਕਟਰ ਰਾਜਵਿੰਦਰ ਕੌਰ ਜੀ।
ਕਿਵੇਂ ਦੇਖਦੇ ਹੋ ਅੱਜ ਜਿਹੜੇ ਪ੍ਰਦਰਸ਼ਨ ਕੀਤਾ ਜਾ ਰਿਹਾ? ਸਰਕਾਰ ਨੇ ਕਿਹਾ ਸੀ ਵੀ ਜਿਹੜਾ ਹਰਾ ਪੈਨ ਆ ਉਹ ਚੱਲੂਗਾ ਤੇ ਕੋਈ ਵੀ ਬੇਰੋਜ਼ਗਾਰ ਜਾਂ ਕਿਸੇ ਨੂੰ ਧਰਨਾ ਪ੍ਰਦਰਸ਼ਨ ਨਹੀਂ ਕਰਨਾ ਪਊ।
ਸਰ, ਮੈਨੂੰ ਤਾਂ ਇੱਦਾਂ ਲੱਗਦਾ ਕਿ ਆਪ ਸਰਕਾਰ ਉਹ ਹਰੇ ਪੈਨ ਦੀ ਗੱਲ ਕਰਦੇ ਕਰਦੇ ਜਦੋਂ ਉਹ ਚੋਣ ਪ੍ਰਚਾਰ ਕਰ ਰਹੇ ਸੀ, ਉਹ ਕਿਤੇ ਉੱਥੇ ਹੀ ਰੱਖ ਕੇ ਭੁੱਲ ਗਏ, ਉਹ ਨਾਲ ਤਾਂ ਲੈ ਕੇ ਨਹੀਂ ਆਏ। ਜਦੋਂ ਉਹਨਾਂ ਨੇ ਮੰਤਰੀ ਬਣਨ ਦੀ ਸਹੁੰ ਖਾਧੀ ਹੈ, ਉਦੋਂ ਤੋਂ ਲੈ ਕੇ ਸਰ ਜੇਕਰ ਅਸੀਂ ਹੁਣ ਦੇਖੀਏ ਤਾਂ ਸਾਨੂੰ ਕੁਝ ਵੀ ਪੋਜ਼ੀਟਿਵ ਉਹਨਾਂ ਨੇ ਨਹੀਂ ਦਿੱਤਾ। ਸਾਨੂੰ ਸਗਾਂ ਦੇ ਵਿਚਕਾਰ ਲਟਕਾ ਤਾ ਉਹਨਾਂ ਨੇ। ਸਾਡੇ ਲਈ ਕੋਈ ਫੈਸਲਾ ਉਹਨਾਂ ਨੇ ਨਹੀਂ ਲਿਆ। ਸਾਡੇ ਲਈ ਫੈਸਲਾ ਲੈਣਾ ਚਾਹੀਦਾ ਸੀਗਾ ਉਹਨਾਂ ਨੂੰ ਪਹਿਲਾਂ, ਫਿਰ ਇਹਨਾਂ ਨੂੰ ਜੁਆਇਨ ਕਰਾਉਣਾ ਚਾਹੀਦਾ ਸੀਗਾ ਜੀ।
ਬਾਕੀ ਜਿਹੜੀਆਂ ਜਥੇਬੰਦੀਆਂ ਹੋਰ ਵੀ ਹਮਖਿਆਲੀ ਜਥੇਬੰਦੀਆਂ ਹੁੰਦੀਆਂ, ਉਹਨਾਂ ਨਾਲ ਨਹੀਂ ਅਪਰੋਚ ਕੀਤੀ? ਜਿਵੇਂ ਕਿਸਾਨ ਜਥੇਬੰਦੀਆਂ ਹੁੰਦੀਆਂ ਜਾਂ ਹੋਰ ਵੀ ਬਹੁਤ ਸਾਰੀਆਂ ਮੁਲਾਜ਼ਮ ਜਥੇਬੰਦੀਆਂ, ਉਹਨਾਂ ਨੂੰ ਨਾਲ ਗੱਲਬਾਤ ਨਹੀਂ ਕੀਤੀ ਯੂਨੀਅਨ ਨੇ?
ਨਹੀਂ ਸਰ, ਗੱਲਬਾਤ ਕੀਤੀ ਹੋਈ ਹੈ। ਉਗਰਾਹਾਂ ਨੇ ਸਾਡੇ ਹੱਕ ਦੇ ਵਿੱਚ ਜਿਹੜਾ ਆਪਣੇ ਪੇਜ ਦੇ ਉੱਪਰ ਪੋਸਟ ਪਾਈ ਹੈ, ਪਰ ਕਿਉਂਕਿ ਅੱਜ ਸਾਡਾ ਸੰਕੇਤਿਕ ਧਰਨਾ ਹੈ, ਇਸ ਲਈ ਅਸੀਂ ਜਥੇਬੰਦੀਆਂ ਨੂੰ ਹਾਲੇ ਤੱਕ ਇੱਥੇ ਜਿਹੜਾ ਉਹ ਬੁਲਾਉਣ ਦੇ ਲਈ ਨਹੀਂ ਕਿਹਾ, ਪਰ ਇਹ ਜ਼ਰੂਰ ਹੈ ਕਿ ਸਾਰੀਆਂ ਜਥੇਬੰਦੀਆਂ ਨੇ ਉਹ ਸਾਡਾ ਸਾਥ ਦੇ ਰਹੀਆਂ ਨੇ।
ਅਗਲੀ ਕੋਈ ਰਣਨੀਤੀ ਤਿਆਰ ਕੀਤੀ ਹੈ ਜਥੇਬੰਦੀ ਨੇ?
ਹਾਂਜੀ ਸਰ, ਰਣਨੀਤੀ ਉਲੀਕੀ ਹੋਈ ਹੈ, ਪਰ ਅੱਜ ਦੇ ਸੰਕੇਤਿਕ ਧਰਨੇ ਦੇ ਨਾਲ ਅਸੀਂ ਸਰਕਾਰ ਨੂੰ ਗੱਲ ਪਹੁੰਚਾਉਣਾ ਚਾਹੁੰਦੇ ਹਾਂ। ਜੇ ਸਰਕਾਰ ਸੁਣ ਲਏਗੀ ਤਾਂ ਠੀਕ ਹੈ, ਨਹੀਂ ਸਰ ਫਿਰ ਅਗਲੀ ਕਾਰਵਾਈ ਤਾਂ ਕਰਨੀ ਹੀ ਪਏਗੀ।
ਵਿਦਿਆਰਥੀ ਹੋ ਤੁਸੀਂ?
ਹਾਂਜੀ।
ਕੀ ਨਾਮ ਹੈ ਤੁਹਾਡਾ?
ਕਮਲ।
ਕੀ ਕਹਿਣਾ ਚਾਹੁੰਦੇ ਆ, ਤੁਹਾਡੇ ਜਿਹੜੇ ਪ੍ਰੋਫੈਸਰ ਆ ਉਹ ਸੜਕਾਂ ਤੇ ਬੈਠੇ ਨੇ?
ਸਾਡੇ ਪ੍ਰੋਫੈਸਰ ਸੜਕਾਂ 'ਤੇ ਬੈਠੇ ਆ, ਸਾਨੂੰ ਬਹੁਤ ਦੁੱਖ ਹੋ ਰਿਹਾ ਹੈ ਕਿਉਂਕਿ ਸਾਡੇ ਪ੍ਰੋਫੈਸਰ ਬਹੁਤ ਜ਼ਿਆਦਾ ਮਿਹਨਤ ਕਰਦੇ ਹੈ। ਆਪਾਂ ਦੇਖਦੇ ਹਾਂ ਕਿ ਆਪਾਂ ਇੱਕ ਜਿਹੜਾ ਅਧਿਆਪਕ ਹੈ ਉਹ ਵੱਧ ਤੋਂ ਵੱਧ 70-80 ਜਵਾਕਾਂ ਨੂੰ ਪੜ੍ਹਾ ਸਕਦਾ ਹੈ, ਪਰ ਸਾਡੇ ਜਿਹੜੇ ਪ੍ਰੋਫੈਸਰ ਹੈ ਉਹ 300-400 ਜਵਾਕਾਂ ਨੂੰ ਵੀ ਪੜ੍ਹਾਉਂਦੇ ਹੈਗੇ ਆ ਅਤੇ ਇੰਨੇ ਜ਼ਿਆਦਾ MST test ਵਗੈਰਾ ਹੁੰਦੇ ਆ, ਉਹ ਵੀ ਚੈੱਕ ਕਰਦੇ ਆ। ਜਿਹੜੇ ਸਾਡੇ ਪ੍ਰੋਫੈਸਰ ਹੈ ਬਹੁਤ ਜ਼ਿਆਦਾ ਮਿਹਨਤ ਕਰਦੇ ਆ। ਅਸੀਂ ਇਹ ਮੰਗ ਕਰਦੇ ਹਾਂ ਸਰਕਾਰ ਤੋਂ ਕਿ ਇਹਨਾਂ ਨੂੰ ਪੱਕੇ ਕੀਤਾ ਜਾਵੇ, ਕਿ ਇਹਨਾਂ ਦਾ ਹੱਕ ਨਾ ਖੋਇਆ ਜਾਵੇ। ਇਹਨਾਂ ਦਾ ਹੱਕ ਬਣਦਾ ਕਿ ਇਹ ਪੱਕੇ ਹੋਣ, ਕਿਉਂਕਿ 20-25 ਸਾਲਾਂ ਤੋਂ ਜੋਬ ਕਰ ਰਹੇ ਆ, ਹੁਣ ਇਹ ਕਿੱਧਰ ਜਾਣਗੇ? ਸਰਕਾਰ ਨੂੰ ਇਹਨਾਂ ਬਾਰੇ ਸੋਚਣਾ ਚਾਹੀਦਾ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਯਸ਼ਮੀਨ।
ਕਿਵੇਂ ਦੇਖਦੇ ਹੋ ਜਿਹੜੇ ਪ੍ਰੋਫੈਸਰ ਅੱਜ ਸੜਕਾਂ ਤੇ ਆ, ਸਰਕਾਰ ਦੇ ਰਵੱਈਏ ਨੂੰ ਕਿਵੇਂ ਦੇਖਦੇ?
ਮੇਰੇ ਮਤਲਬ ਦੇਖਿਆ ਜਾਵੇ ਤਾਂ ਕਿ ਸਾਡੇ ਪ੍ਰੋਫੈਸਰ ਇਹਨਾਂ ਨੇ ਆਪਦੇ ਉਮਰ ਦੇ 25 ਸਾਲ, 26 ਸਾਲ ਇਸ ਕਾਲਜ ਨੂੰ ਦਿੱਤੇ ਆ। ਹਰ ਇੱਕ ਆਪਣੇ ਸਰਕਾਰੀ ਕਾਲਜਾਂ ਦੇ ਕਿੰਨੇ ਪ੍ਰੋਫੈਸਰਾਂ ਨੇ ਆਪਦਾ ਅੱਧਾ ਜੀਵਨ ਹੈ ਜਿਹੜਾ ਇਹਨਾਂ ਕਾਲਜਾਂ ਨੂੰ ਦੇ ਦਿੱਤਾ। ਸਾਡੇ ਪ੍ਰੋਫੈਸਰ ਆ ਜਿਹੜੇ ਵੈਲ ਕੁਆਲੀਫਾਈਡ ਆ, PhD ਆ, ਉਹਨਾਂ ਕੋਲ ਇੰਨਾ ਐਕਸਪੀਰੀਅੰਸ ਵੀ ਆ।
ਸਰਕਾਰ ਨੂੰ ਇਹ ਚਾਹੀਦਾ ਕਿ ਉਹਨਾਂ ਨੂੰ ਪੱਕੇ ਕੀਤਾ ਜਾਵੇ। ਇਹ ਨਹੀਂ ਹੈਗਾ ਕਿ ਸਾਡੇ ਕੋਲ ਕਿ ਸੀਟਾਂ ਨਹੀਂ ਹੈ। ਹੋਰ ਬਥੇਰੇ ਸਾਡੇ ਇਹੋ ਜਿਹੇ ਪ੍ਰੋਫੈਸਰ ਆ ਜਿਹੜੇ ਦੋ ਦੋ ਸੈਕਸ਼ਨ ਸਾਂਭ ਰਹੇ ਆ, ਕਿੰਨੇ ਕਿੰਨੇ ਬੱਚਿਆਂ ਨੂੰ ਪੜ੍ਹਾ ਰਹੇ ਆ। ਤੁਸੀਂ ਉਹਨਾਂ ਦੀ ਜਗ੍ਹਾ 'ਤੇ ਉਹਨਾਂ ਨੂੰ ਪੱਕੇ ਕਰੋ ਅਤੇ ਜਿਹੜੀਆਂ ਹੋਰ ਕਮ ਸੇ ਕਮ ਆਪਣੇ ਕੋਲ 1800 ਜਿਹੜੀਆਂ ਪੋਸਟਾਂ ਉਹ ਖਾਲੀ ਪਈਆਂ ਪ੍ਰੋਫੈਸਰਾਂ ਦੀਆਂ, ਤੁਸੀਂ ਉਹਨਾਂ 'ਤੇ ਨਵੇਂ ਪ੍ਰੋਫੈਸਰ ਲੈ ਕੇ ਆਓ। ਪਰ ਕਮ ਸੇ ਕਮ ਜਿਹੜੇ ਇੰਨੇ ਸਾਲਾਂ ਤੋਂ ਪੜ੍ਹਾ ਰਹੇ ਆ, ਜਿਨ੍ਹਾਂ ਨੇ ਆਪਦੀ ਅੱਧੀ ਲਾਈਫ ਹੀ ਇਸ ਚੀਜ਼ ਨੂੰ ਦੇ ਦਿੱਤੀ ਹੈ, ਉਹਨਾਂ ਨੂੰ ਤਾਂ ਪੱਕੇ ਕਰੋ ਕਮ ਸੇ ਕਮ। ਬਸ ਸਾਨੂੰ ਇੰਨਾ ਕੁ ਹੱਕ ਚਾਹੀਦਾ ਕਿ ਸਾਡੇ ਪ੍ਰੋਫੈਸਰ ਹੈ ਜਿਹੜੇ ਉਹ ਪੱਕੇ ਹੋ ਜਾਣ। ਅਸੀਂ ਐਂ ਨਹੀਂ ਚਾਹੁੰਦੇ ਕਿ ਉਹ ਹਾਂ ਇੱਥੇ ਹੀ ਹੋਣ। ਸਾਨੂੰ ਇੱਕ ਇੰਨਾ ਕੁ ਭਰੋਸਾ ਦਿੱਤਾ ਜਾਵੇ ਕਿ ਸਾਡੇ ਪ੍ਰੋਫੈਸਰਾਂ ਦੀ ਜਿਹੜੀ ਜੋਬ ਹੈ ਉਹ ਨਹੀਂ ਖੋਹੀ ਜਾਊਗੀ, ਉਹਨਾਂ ਨੂੰ ਬੇਰੁਜ਼ਗਾਰ ਨਹੀਂ ਕੀਤਾ ਜਾਊਗਾ।
ਪ੍ਰੋਫੈਸਰ ਜਿਹੜਾ ਸੰਘਰਸ਼ ਕਰਨਗੇ, ਉਹਨਾਂ ਦੇ ਨਾਲ ਖੜੋਗੇ?
ਜ਼ਰੂਰ ਖੜਾਂਗੇ। ਉਹਨਾਂ ਨੇ ਸਾਨੂੰ ਸਹੀ ਰਾਹ 'ਤੇ ਪਾਇਆ, ਉਹਨਾਂ ਨੇ ਸਾਨੂੰ ਇੰਨੀ ਕੁ ਸੋਚ ਦਿੱਤੀ ਹੈ ਕਿ ਅਸੀਂ ਚੁਣ ਸਕੀਏ ਕਿ ਕੀ ਗਲਤ ਹੈ, ਕੀ ਨਹੀਂ, ਕੀ ਸਹੀ ਹੈ, ਤਾਂ ਅਸੀਂ ਜ਼ਰੂਰ ਉਹਨਾਂ ਦੇ ਨਾਲ ਖੜਾਂਗੇ।
ਕੀ ਨਾਮ ਹੈ ਜੀ ਤੁਹਾਡਾ?
ਹਰ ਸਿੰਘ ਜੀ।
ਕੀ ਕਹਿਣਾ ਚਾਹੁੰਦੇ ਹੋ ਜਿਹੜਾ ਪ੍ਰਦਰਸ਼ਨ?
ਸਰ ਦੇਖੋ ਜੀ, ਰਾਤਾਂ ਦੇ ਹਨੇਰਿਆਂ 'ਚ ਹਮੇਸ਼ਾ ਗਲਤ ਕੰਮ ਹੀ ਹੁੰਦੇ ਆ। ਇਹ ਕੋਈ ਵਜ੍ਹਾ ਹੀ ਹੋਊਗੀ ਜਿਹੜੀ ਆਪਣੇ 2 ਵਜੇ 12 ਵਜੇ ਭਰਤੀਆਂ ਕੀਤੀਆਂ ਗਈਆਂ। ਸਾਡੇ ਕਾਲਜ 'ਚ ਇੱਕ ਪ੍ਰੋਫੈਸਰ ਆਏ ਜੀ, ਉਹਨਾਂ ਦੀ ਸੰਡੇ ਨੂੰ ਜੁਆਇਨਿੰਗ ਹੋਈ ਹੈ। ਸੰਡੇ ਨੂੰ ਕਿਹੜੀ ਜੁਆਇਨਿੰਗ ਹੁੰਦੀ ਹੈ? ਅਕਸਰ ਗਲਤ ਕੰਮ ਹੀ ਹੁੰਦੇ ਆ ਸਰ ਰਾਤਾਂ ਦੇ ਹਨੇਰਿਆਂ 'ਚ। ਅਤੇ ਹੁਣ ਸਾਡੇ ਪ੍ਰੋਫੈਸਰ ਹੈ ਜੀ, ਇਹਨਾਂ ਦੀ ਏਜ ਕਿੰਨੀ ਹੋਊਗੀ? 35 ਪਲੱਸ 40 ਪਲੱਸ ਏਜ ਹੋਊਗੀ। ਇਹਨਾਂ ਨੇ ਆਪਦੇ 8-8 10-10 ਸਾਲ 25-25 ਸਾਲ ਵੀ ਦਿੱਤੇ ਆ ਕਈਆਂ ਨੇ ਕਾਲਜ ਨੂੰ ਸਰ। ਜਿਸ ਟਾਈਮ 'ਤੇ ਕਾਲਜ 'ਚ ਆਏ ਆ ਸਾਡੇ ਪ੍ਰੋਫੈਸਰ, ਉਸ ਟਾਈਮ 'ਤੇ ਇਹਨਾਂ ਨੂੰ ਸੈਲਰੀ ਕੀ ਦਿੱਤੀ ਜਾਂਦੀ ਸੀ? 7000 10,000। ਕੌਣ ਆਉਂਦਾ 7-10 ਹਜ਼ਾਰ 'ਤੇ ਸਰ? ਅਤੇ ਅੱਜ ਸਰਕਾਰ ਨੇ ਜਮਾਂ ਧੱਕਾ ਕਰ ਰਹੀ ਹੈ ਸਰਕਾਰ ਇਹਨਾਂ ਨਾਲ, ਹੈ ਨਾ। ਹੁਣ ਤਾਂ ਕੋਈ ਗਵਰਨਮੈਂਟ ਐਗਜ਼ਾਮ ਵੀ ਨਹੀਂ ਦੇ ਸਕਦੇ, ਉਹਦੀ ਵੀ ਲਿਮਿਟ ਹੁੰਦੀ ਹੈ। ਅਤੇ ਕਿੱਥੇ ਜਾਣਗੇ ਪ੍ਰੋਫੈਸਰ? ਹੁਣ ਜਿਹੜੇ ਬੱਚੇ ਹੈ ਉਹ ਪ੍ਰੋਫੈਸਰਾਂ ਤੋਂ ਹੀ ਸਿੱਖਦੇ ਹੈਗੇ। ਸਾਡੇ ਦੇ ਯੂਥ 'ਤੇ ਬਹੁਤ ਗਲਤ ਇੰਪ੍ਰੈਸ਼ਨ ਪੈ ਰਿਹਾ ਕਿ ਸਾਡੇ ਜੇ PhD ਕੀਤੇ ਹੋਏ ਪ੍ਰੋਫੈਸਰ ਉਹੀ ਬੇਰੁਜ਼ਗਾਰ ਹੈ, ਸਾਡਾ ਕੀ ਬਣੇਗਾ ਅੱਗੇ ਜਾ ਕੇ ਸਰ?
ਕੀ ਨਾਮ ਹੈ ਜੀ ਤੁਹਾਡਾ?
ਮਮਤਾ ਸ਼ਰਮਾ।
ਕਿਵੇਂ ਦੇਖਦੇ ਹੋ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ?
ਇਹ ਬਹੁਤ ਹੀ ਗਲਤ ਕਰ ਰਿਹਾ। ਜਿਵੇਂ ਹੁਣ ਸਾਡੇ ਟੀਚਰ ਆ, ਅਸੀਂ ਇਹਨਾਂ ਕੋਲੋਂ ਪੜ੍ਹੇ ਹਾਂ, ਇਹਨਾਂ ਕਰਕੇ ਅੱਜ ਅਸੀਂ ਇੱਥੇ ਆਏ ਹਾਂ। ਜਿਹੜੇ ਟੀਚਰਸ ਸਾਨੂੰ ਇੰਨਾ ਮੋਟੀਵੇਟ ਕੀਤਾ ਗਾ, ਅਤੇ ਅੱਜ ਇਹਨਾਂ ਟੀਚਰਾਂ ਨੂੰ ਲਾ ਕੇ ਨਵੇਂ ਟੀਚਰ ਲਾ ਲਏ। ਅਸੀਂ ਐਂ ਨਹੀਂ ਕਹਿ ਰਹੇ ਨਵੇਂ ਟੀਚਰ ਲਿਆਉਣਾ ਗਲਤ ਹੈ, ਬਟ ਜਿਹੜੇ ਸਾਡੇ ਪੁਰਾਣੇ ਟੀਚਰ ਆ ਉਹਨਾਂ ਦਾ ਵੀ ਤਾਂ ਕੁਛ ਕਰਿਆ ਜਾਵੇ, ਉਹਨਾਂ ਦਾ ਵੀ ਹੱਲ ਕੱਢ ਕੇ ਸਾਡੇ ਪੁਰਾਣੇ ਟੀਚਰਸ ਨੂੰ ਸਾਡੇ ਨਾਲ ਰੱਖਿਆ ਜਾਵੇ, ਕਿਉਂਕਿ ਟੀਚਰਸ ਨਹੀਂ ਪੜ੍ਹਾ ਕੇ ਬੱਚੇ ਅੱਜ ਜਿੰਨੇ ਵੀ ਯੂਥ ਬੈਠਾ ਸਾਡੇ ਨਾਲ, ਅਸੀਂ ਸਾਰਾ ਟੀਚਰਸ ਦੇ ਨਾਲ ਆ। ਸਾਡੇ ਸਾਰੇ ਟੀਚਰਾਂ ਨੂੰ ਛੇਤੀ ਤੋਂ ਛੇਤੀ ਕੁਛ ਉਹਨਾਂ ਲਈ ਕੋਈ ਨੀਤੀ ਬਣਾਈ ਜਾਵੇ। ਅਸੀਂ ਐਂ ਨਹੀਂ ਕਹਿ ਰਹੇ ਜਿਹੜੇ ਨਵੇਂ ਟੀਚਰ ਭਰਤੀ ਕੀਤੇ ਉਹ ਗਲਤ ਆ, ਪਰ ਸਾਡੇ ਟੀਚਰਾਂ ਲਈ ਵੀ ਕੋਈ ਨੀਤੀ ਬਣਾਈ ਜਾਵੇ ਨਵੀਂ।
ਲੱਗਦਾ ਵੀ ਨੌਜਵਾਨ ਪੀੜ੍ਹੀ ਦਾ ਜਿਹੜਾ ਮਨੋਬਲ ਡਿੱਗਦਾ ਵਾ ਜਦੋਂ ਇਸ ਤਰ੍ਹਾਂ ਕੋਈ ਕੰਮ ਕਰਦੇ ਨੇ, ਜਦੋਂ ਸਰਕਾਰ ਉਹਨਾਂ ਨੂੰ ਬੇਰੋਜ਼ਗਾਰ ਕਰਦੀ ਹੈ। ਇਸੇ ਕਰਕੇ ਜੇ ਆਪਾਂ ਕਹਿ ਦਈਏ ਬਾਹਰ ਜਾਣ ਦੀ ਵੀ ਰੁਝਾਨ ਇਸੇ ਕਰਕੇ ਹੀ ਵੱਧਦਾ, ਜਦੋਂ ਕੋਈ ਸੇਫ ਹੀ ਹੈ ਨਹੀਂਗਾ ਜੋਬ ਨੂੰ ਲੈ ਕੇ।
ਹਾਂਜੀ ਸਰ, ਇਸੇ ਕਰਕੇ ਹੋ ਰਿਹਾ, ਕਿਉਂਕਿ ਦੇਖੋ ਆਪਣੇ ਹੁਣ ਇਹ ਨੌਜਵਾਨ ਪੀੜ੍ਹੀ ਹੈ ਕਿੰਨਾ ਦੇਖ ਰਹੀ ਆ, ਕੱਲ੍ਹ ਅਖਬਾਰਾਂ 'ਚ ਨਿਊਜ਼ ਆ ਰਹੀ ਹੈ, ਹਰੇਕ ਨੌਜਵਾਨ ਪੀੜ੍ਹੀ ਪੜ੍ਹ ਰਹੀ ਹੈ। ਫਿਰ ਉਹ ਐਂ ਹੀ ਸੋਚਣਗੇ ਇਹਦੇ ਨਾਲ ਚੰਗਾ ਇੰਨਾ ਪੜ੍ਹ ਕੇ ਤਾਂ ਅਸੀਂ ਬਾਹਰ ਹੀ ਜਾ ਵੜੀਏ, ਜੇ ਇੰਨਾ ਪੜ੍ਹ ਕੇ 10 ਸਾਲ ਇੱਥੇ ਵੇਸਟ ਕਰਨੇ, ਉਹ 10 ਸਾਲ ਉੱਥੇ ਦਿਹਾੜੀਆਂ ਕਰਕੇ ਪੈਸੇ ਵਧੀਆ ਕਮਾ ਲਾਂਗੇ। ਇਹ ਚੀਜ਼ਾਂ ਹੁਣ ਇੰਨਾ ਹੀ ਬੱਚੇ ਬੈਠੇ ਨੇ, ਸਾਰਿਆਂ ਦੇ ਮਨ 'ਤੇ ਬਹੁਤ ਗਲਤ ਅਸਰ ਪੈ ਰਿਹਾ ਕਿ ਸਾਡੇ ਟੀਚਰ ਸਾਡੇ ਤੋਂ ਦੂਰ ਕਰਤੇ ਜਾਂ ਕਿਵੇਂ ਵੀ ਹੈ, ਸਾਰੇ ਪੰਜਾਬ 'ਚ ਇਹ ਹੋ ਰਿਹਾ।
ਇਸ ਕਰਕੇ ਬਹੁਤ ਗਲਤ ਗੱਲ ਹੈ।
ਕੀ ਨਾਮ ਹੈ ਬੱਚੇ ਦਾ?
ਸਰ, ਪ੍ਰੀਤੀ।
ਕਿਵੇਂ ਦੇਖਦੇ ਹੋ ਜਿਹੜਾ ਇਹ ਪ੍ਰੋਫੈਸਰਾਂ ਵੱਲੋਂ ਪ੍ਰਦਰਸ਼ਨ ਕੀਤਾ ਜਾ
ਸਰ, ਜਿਹੜਾ ਇਹ ਕੀਤਾ ਜਾ ਰਿਹਾ, ਇਹ ਬਹੁਤ ਹੀ ਗਲਤ ਕੀਤਾ ਜਾ ਰਿਹਾ। ਸਰ, ਅਸੀਂ ਨਹੀਂ ਚਾਹੁੰਦੇ ਵੀ ਜਿਹੜੇ ਨਵੇਂ ਪ੍ਰੋਫੈਸਰ ਆਏ ਆ ਉਹਨਾਂ ਨੂੰ ਨਾ ਲਾਓ, ਬਟ ਸਾਡੇ ਪੁਰਾਣੇ ਪ੍ਰੋਫੈਸਰ ਜਿਹੜੇ ਸਾਨੂੰ ਬਹੁਤ ਵਧੀਆ ਪੜ੍ਹਾਉਂਦੇ ਆ, ਉਹਨਾਂ ਨੂੰ ਪੱਕੇ ਕੀਤੇ ਜਾਣ ਸਰਕਾਰ ਤੋਂ। ਪੰਜਾਬ ਸਰਕਾਰ ਸਾਡੀ ਇਹੀ ਅਪੀਲ ਹੈ ਵੀ ਜਿਹੜੇ ਟੀਚਰ ਹੈਗੇ ਸਾਡੇ ਪੁਰਾਣੇ, ਉਹਨਾਂ ਨੂੰ ਸਾਡੇ ਤੋਂ ਨਾ ਖੋਇਆ ਜਾਵੇ, ਉਹਨਾਂ ਨੂੰ ਪੱਕੇ ਕੀਤੇ ਜਾਵੇ।
ਰਿਹਾ? ਕੀ ਨਾਮ ਹੈ?
ਸਿਮਰਨਜੀਤ ਕੌਰ।
ਕਿਵੇਂ ਦੇਖਦੇ ਹੋ ਜਿਹੜਾ ਪ੍ਰਦਰਸ਼ਨ ਹੋ ਰਿਹਾ?
ਸਰ, ਇਹ ਬਿਲਕੁਲ ਹੀ ਗਲਤ ਲੱਗਦਾ, ਮਤਲਬ ਇਹਨਾਂ ਨੂੰ ਦੇਖ ਕੇ ਸਾਨੂੰ ਵੀ ਲੱਗਦਾ ਵੀ ਅਸੀਂ ਇੰਨਾ ਪੜ੍ਹ ਕੇ ਵੀ ਸਾਨੂੰ ਅੱਗੇ ਜੋਬ ਦਾ ਸਾਡਾ ਫਿਊਚਰ ਕੀ ਹੋਊਗਾ, ਜੇ ਇਹਨਾਂ ਨੂੰ ਇੰਨੀ ਪੜ੍ਹਾਈ ਕਰ ਕਰਕੇ ਜੋਬਸ ਤੋਂ ਕੱਢਿਆ ਜਾ ਰਿਹਾ, ਗੌਰਮੈਂਟ ਜੋਬ ਤੋਂ। ਇਹਨਾਂ ਨੇ ਇੰਨੇ ਸਾਲ ਪਹਿਲਾਂ ਆਪਦੇ ਖਰਾਬ ਕੀਤੇ ਪੜ੍ਹਾਈ 'ਤੇ, ਫਿਰ ਇਹ ਜੋਬ ਦੇ ਉੱਤੇ ਸਾਨੂੰ ਪੜ੍ਹਾਇਆ ਅਤੇ ਇੱਕਦਮ ਇਹਨਾਂ ਨੂੰ ਕਹਿ ਦਿੱਤਾ ਜਾਂਦਾ ਵੀ ਤੁਹਾਡੀ ਜਗ੍ਹਾ 'ਤੇ ਨਵੇਂ ਟੀਚਰਸ ਆ ਗਏ। ਫਿਰ ਸਰ, ਸਾਡੇ ਉੱਤੇ ਵੀ ਇਹ ਗਲਤ ਇੰਪ੍ਰੈਸ਼ਨ ਪੈਂਦਾ ਕਿ ਅਸੀਂ ਪੜ੍ਹਾਈ ਕਰਕੇ ਵੀ ਸਾਡਾ ਕੀ ਬਣੂਗਾ ਅੱਗੇ ਫਿਊਚਰ, ਵੀ ਇੰਡੀਆ ਦੇ ਵਿੱਚ ਜੇ ਇਹ ਕੁਛ ਹੋ ਰਿਹਾ ਤਾਂ ਫਿਰ ਸਾਰੇ ਜ਼ਿਆਦਾਤਰ ਬਾਹਰ ਵੱਲ ਨੂੰ ਭੱਜਦੇ ਹੈਗੇ ਆ, ਫਿਰ ਕਹਿੰਦੇ ਵੀ ਸਾਰਾ ਪੰਜਾਬ ਬਾਹਰ ਜਾਈ ਜਾਂਦਾ ਹੈਗਾ।
ਸੋ ਤੁਸੀਂ ਜਿੱਥੇ ਪ੍ਰੋਫੈਸਰਾਂ ਨਾਲ ਗੱਲਬਾਤ ਸੁਣੀ ਆ, ਉੱਥੇ ਹੀ ਤੁਸੀਂ ਜਿਹੜੇ ਵਿਦਿਆਰਥੀ ਆ ਉਹਨਾਂ ਦੀ ਵੀ ਗੱਲਬਾਤ ਸੁਣੀ ਆ। ਉਹਨਾਂ ਨੇ ਕਿਹਾ ਕਿ ਜਿਹੜਾ ਬੱਚਿਆਂ ਦਾ ਮਨੋਬਲ ਡਿੱਗਦਾ ਜਦੋਂ ਇਸ ਤਰ੍ਹਾਂ ਦੇ ਜਿਹੜੇ ਜੌਬ ਆ ਉਹ ਸੇਫ ਨਹੀਂ ਹੁੰਦੀ। ਜਿਹੜੇ ਗੈਸਟ ਫੈਕਲਟੀ ਪ੍ਰੋਫੈਸਰ ਨੇ ਉਹਨਾਂ ਨੂੰ ਰੋਸ ਪ੍ਰਦਰਸ਼ਨ ਜਿਹੜੇ ਕਰ ਰਹੇ ਆ ਰਜਿੰਦਰਾ ਕਾਲਜ ਦੇ ਸਾਹਮਣੇ, ਕਿਉਂਕਿ ਸਰਕਾਰ ਨੇ ਜਿਹੜੇ 1158 ਭਰਤੀ ਵਾਲੇ ਉਹਨਾਂ ਦੀ ਜਗ੍ਹਾ ਤੇ ਭਰਤੀ ਕੀਤੇ, ਜਾਣੀ ਉਹਨਾਂ ਦੀਆਂ ਪੋਸਟਾਂ ਨੂੰ ਖਾਲੀ ਰੱਖਿਆ ਗਿਆ। ਉਹਨਾਂ ਨੇ ਕਿਹਾ ਕਿ ਅਗਰ ਇਹ ਜਿਹੜਾ ਸਰਕਾਰ ਇਹ ਗਲਤ ਕਰ ਰਹੀ ਆ, ਇਹਨਾਂ ਨੂੰ ਰੁਜ਼ਗਾਰ ਦਾ ਪ੍ਰਬੰਧ ਜ਼ਰੂਰ ਕਰਨਾ ਚਾਹੀਦਾ। ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ।